ਤੇ ਮਾਰਦੇ ਸਟਾਈਲ ਮੁੰਡੇ ਨਾਲ ਕੈਪ ਦੇ। ਓਏ ਰੱਬ ਭੁੱਲੀ ਜਾਂਦੇ ਪਰਗੋਟੇ ਵਾਲਿਆ, ਇਹ ਬਾਣੀ ਕੋਲੋਂ ਹੋਈ ਕੋਹਾਂ ਦੂਰ ਜਾਂਦੇ ਆ। ਓਏ ਸ਼ਰਧਾ ਨਹੀਂ ਰਹਿ ਗਈ ਗੁਰੂ ਘਰਾਂ ਵੱਲੜੀ, ਓਏ ਯਾਤਰਾ ਦੀ ਥਾਂ ਤੇ ਹੁਣ ਟੂਰ ਜਾਂਦੇ ਆ।
ਸ਼ਰਧਾ ਨਹੀਂ ਰਹਿ ਗਈ ਗੁਰੂ ਘਰਾਂ ਵੱਲੜੀ, ਯਾਤਰਾ ਦੀ ਥਾਂ ਤੇ ਹੁਣ
ਟੂਰ ਜਾਂਦੇ ਆ। ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਮੇਰੀਆਂ ਗੱਲਾਂ ਸੁਣਿਓ। ਓਏ ਬੁੱਢੇ ਵਾਰੇ ਧੱਕੇ ਖਾਂਦੇ ਫਿਰਨ ਜੇ ਮਾਪੇ, ਕੀ ਆ ਫਾਇਦਾ ਪੁੱਤਾਂ ਦਾ? ਓਏ ਉਹਨਾਂ ਭਾਅ ਦੀ ਮਿੱਤਰੋ ਬਹਾਰ ਚਲੀ ਜਾਂਦੀ, ਕੋਈ ਨਹੀਂ ਫਾਇਦਾ ਰੁੱਤਾਂ ਦਾ। ਓਏ ਸਫਲ ਨਹੀਂ ਹੋਣੀ ਸੇਵਾ, ਓਏ ਸਫਲ ਨਹੀਂ ਹੋਣੀ ਸੇਵਾ, ਮਾਪੇ ਨਾ ਜੇ ਸਾਂਭੇ ਭਾਵੇਂ ਜੱਗ ਲਾ ਦੇਵੇ। ਓਏ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦੇਵੇ।
ਉਹ ਮਰ ਜਾਵੇ ਇਹੋ ਜਿਹਾ ਪੁੱਤ ਮਿੱਤਰੋ ਜੋ ਪਿਓ ਦੀ ਪੱਗ ਲਾਹ ਦੇਵੇ।
ਰਾਜੂ ਭਾਜੀ, ਇਹਨੂੰ ਥੋੜ੍ਹਾ ਜਿਹਾ ਕਰਿਓ ਗਲਾ ਹੇਠ। ਆਪਦੇ ਭਾਈਚਾਰੇ ਦੇ ਨਾਲ ਵੈਰ ਪਾ ਕੇ, ਜਿੱਥੋਂ ਆਪਾਂ ਰੋਟੀ ਖਾਣੀ ਹੋਵੇ, ਡਾਕਟਰ ਡਾਕਟਰ ਨਾਲ ਵੈਰ ਨਹੀਂ ਪਾ ਸਕਦਾ, ਪਰ ਮੈਂ ਆਪਣੇ ਕਿੱਤੇ ਦੇ ਨਾਲ ਵੈਰ ਪਾ ਕੇ ਕਲਾਕਾਰਾਂ ਨੂੰ ਵੀ ਕਹਿੰਦਾ ਹੁੰਨਾ, ਓਏ ਆਉਣ ਵਾਲੀ ਨਸਲ ਦੇ ਬਾਰੇ ਥੋੜ੍ਹਾ ਸੋਚੋ ਤੁਸੀਂ
ਗਾਉਣ ਵਾਲਿਓ।
ਓਏ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ
ਹੋਣ ਵਾਲਿਓ।
ਓਏ ਸੁਣ ਤੁਹਾਡੇ ਗਾਣੇ ਯੂਥ ਮਾਰੇ ਗੇੜੀਆਂ, ਤੇ ਪੁੱਤ ਕਿਸੇ ਮਾਂ ਦਾ ਚੰਗੇ
ਪਾਸੇ ਲਾਇਆ ਨਹੀਂ।
ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਓਏ ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ।
ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ ਹੋ।
ਮੈਂ ਕਲਾਕਾਰਾਂ ਨੂੰ ਇੱਕ ਹੋਰ ਗੱਲ ਕਹਿਣਾ, ਓਏ ਜਿਹਨੂੰ ਅੱਜ ਪੁਰਜਾ ਪਟੋਲਾ ਆਖਦਾ, ਓਏ ਇਹ ਵੀ ਤਾਂ ਕਿਸੇ ਦੀ ਧੀ ਆ ਗਾਉਣ ਵਾਲਿਆ। ਓਏ ਇੱਕ ਦਿਨ ਸ਼ਰਮ ਨਾਲ ਮਰ ਜਾਵੇਂਗਾ, ਓਏ ਤੇਰੇ ਅੱਗੇ ਸਮੇਂ ਐਸੇ ਆਉਣ ਵਾਲੇ ਆ। ਓਏ ਇਸੇ ਲਈ ਤਾਂ ਰੱਬ ਤੈਨੂੰ ਦਿੱਤੀ ਕੰਨਿਆ, ਇਹ ਵੀ ਜਰਾ ਬਾਲੜੀ ਤੋਂ ਨੱਦੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੂਗੀ, ਤੂੰ ਠਹਿਰ ਕਲਾਕਾਰਾ ਥੋੜ੍ਹੀ ਵੱਡੀ ਹੋਣ ਦੇ। ਓਏ ਤੇਰੀ ਧੀ ਵੀ ਤੇਰੇ ਗਾਏ ਗੀਤ ਸੁਣੇਗੀ,
ਤੂੰ ਠਹਿਰ ਕਲਾਕਾਰਾ।
ਥੋੜ੍ਹੀ ਵੱਡੀ ਹੋਣ ਦੇ ਹੋ।
ਆਪਣੀ ਗੱਲ ਕਰਨ ਲੱਗਾ, ਧਿਆਨ ਦੇ ਨਾਲ ਸੁਣਿਓ। ਗੱਲ ਆਪਣੀ ਆ, ਗੁੱਸਾ ਨਾ ਕਰਿਓ। ਇਹ ਤੁਹਾਡੀਆਂ ਹੀ ਗੱਲਾਂ ਤੁਹਾਨੂੰ ਸੁਣਾ ਰਿਹਾ। ਆਪਾਂ ਕਿਹੜੇ ਬੋਲਾਂ ਤੇ ਨੱਚਦੇ ਆਂ? ਓਏ ਕਿਹੜੇ ਬੋਲਾਂ ਉੱਤੇ ਝੂਮਦੇ ਪੰਜਾਬੀ, ਕਿਹੜੇ ਬੋਲਾਂ ਉੱਤੇ ਝੂਮਦੇ ਪੰਜਾਬੀ, ਇਹ ਨੀ ਸ਼ਰਮ ਨੂੰ ਹੱਥ ਮਾਰਦੇ। ਓਏ ਹੁੰਦਾ ਪੁਰਜਾ ਪਟੋਲਾ ਵਿੱਚ ਆਖਿਆ ਤੇ ਇਹ ਨੇ ਲਲਕਾਰੇ ਮਾਰਦੇ। ਡੀਜੇ ਤੇ ਗਾਣਾ ਲੱਗਾ ਹੋਵੇ ਸਹੀ, ਉਦੋਂ ਨਹੀਂ, ਉਦੋਂ ਸਕੀ ਭੈਣ ਵੱਲੇ ਉਂਗਲਾਂ ਕਰਦੇ ਆ। ਗੈਰਾਂ ਦੇ ਵਿਹੜੇ 'ਚ ਛਣਕਾ ਕੇ ਆਈਆਂ ਜੱਟ ਦੀਆਂ ਦਿੱਤੀਆਂ ਪਵਾ ਕੇ ਝਾਂਜਰਾਂ, ਜਾਂ ਵੱਡੀ ਹੱਦ ਮਾਸੀ ਦੀ ਧੀ ਆਈ ਹੋਊਗੀ ਵਿਆਹ ਤੇ, ਪਰ ਉਦੋਂ ਸਾਨੂੰ ਪਤਾ ਨਹੀਂ ਲੱਗਦਾ। ਓਏ ਕਿਹੜੇ ਬੋਲਾਂ ਉੱਤੇ ਝੂਮਦੇ ਪੰਜਾਬੀ, ਇਹ ਨੀ ਸ਼ਰਮ ਨੂੰ ਹੱਥ ਮਾਰਦੇ। ਓਏ ਹੁੰਦਾ ਪੁਰਜਾ ਪਟੋਲਾ ਵਿੱਚ ਆਖਿਆ ਤੇ ਇਹ ਨੇ ਲਲਕਾਰੇ ਮਾਰਦੇ। ਓਏ ਗਜਨੀ ਬਜ਼ਾਰੋਂ ਛਡਵਾਉਣ ਵਾਲੇ ਧੀਆਂ, ਅੱਜ ਆਪ ਇੱਕ ਨੰਬਰੀ ਨਫਿੱਟ ਹੋਏ ਆ। ਓਏ ਮੇਰੀਆਂ ਭੈਣਾਂ ਨੂੰ ਕਹਿ ਕੇ ਜੀਜੀ ਪੁਰਜਾ, ਓਏ ਕਿੰਨੇ ਮੈਂ ਗਵੱਈਏ ਦੱਸਾਂ ਹਿੱਟ ਹੋਏ ਆ। ਓਏ ਮੇਰੀਆਂ ਭੈਣਾਂ ਨੂੰ ਕਹਿ ਕੇ ਜੀਜੀ ਪੁਰਜਾ, ਓਏ ਕਿੰਨੇ ਮੈਂ ਗਵੱਈਏ ਦੱਸਾਂ ਹਿੱਟ ਹੋਏ ਆ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।